ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਹਾਂ ਰਮਨਦੀਪ ਕੌਰ ਤੇ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ Punjabi juban ਤੇ। ਤੇ ਦੇਖੋ ਜੀ, ਇਹ ਸਾਡੇ ਪਸ਼ੂ ਹੈ। ਆਰਾਮ ਨਾਲ ਬਿੱਤੋ, ਆਰਾਮ ਨਾਲ। ਤੇ ਇਹ ਮੇਰਾ ਛੋਟਾ ਬੇਟਾ, ਇਹ ਅੱਜ ਪਸ਼ੂ ਨੂੰ ਦਾਣਾ ਪਾ ਰਿਹਾ ਸੀ। ਤੇ ਇਹ ਹੈ ਸਾਡੇ ਨਿੱਕੇ ਨਿੱਕੇ ਜਾਨਵਰ, ਪਿਆਰੇ ਪਿਆਰੇ। ਇਹ ਹੈ ਸਾਡਾ ਡੌਗ, ਇਹ ਫੀਮੇਲ ਹੈ, ਇਹਦਾ ਨਾਂ ਸ਼ੈਫੀ ਹੈ, ਬਹੁਤ ਸੋਹਣੀ ਤੇ ਪਿਆਰੀ ਹੈ। ਤੇ ਦੇਖੋ ਬੱਚੇ ਕੰਮ ਕਰਦੇ ਆ ਸਾਡੇ, ਸਿਆਣੇ ਵੈਸੇ ਸਾਡੇ ਬੱਚੇ ਕੰਮ ਕਰ ਲੈਂਦੇ ਆ ਕਦੇ ਕਦੇ। ਆਹ ਦੇਖੋ। ਤੇ ਚਲੋ ਜੀ, ਹੁਣ ਤੁਹਾਨੂੰ ਬਾਹਰਲਾ ਵਿਊ ਦਿਖਾਉਂਦੇ ਆ। ਆਹ ਸਾਡੀ ਤੂੜੀ ਹੈ, ਇੱਥੇ ਅਸੀਂ ਪਸ਼ੂਆਂ ਵਾਸਤੇ ਚਾਰੇ ਵਾਸਤੇ ਤੂੜੀ ਰੱਖਦੇ ਆ। ਤੇ ਇਸ ਧਿਆਨ ਨਾਲ ਪੁੱਤ, ਇੱਥੇ ਸਬਜ਼ੀ ਲਾਈ ਹੈ ਇੱਧਰ।
ਠੀਕ ਹੈ ਗਾਇਜ਼, ਮੈਂ ਤਾਂ ਧਿਆਨ ਨਾਲ ਲੰਘ ਰਹੂੰਗਾ, ਲੰਘ ਜੂੰਗਾ, ਸੌਰੀ ਗਾਇਜ਼।
ਧਿਆਨ ਲੰਘ ਜੂਗਾ। ਤੇ ਆਹ ਦੇਖੋ ਜੀ, ਸਾਡੇ ਸਾਰੇ ਝੋਨੇ ਵੱਢੇ ਗਏ, ਆਸੇ ਪਾਸੇ ਸਾਰੇ ਵੈਸੇ ਤਾਂ ਵੱਢੇ ਹੀ ਗਏ ਚਾਰੇ ਪਾਸੇ, ਕਿਸੇ ਕਿਸੇ ਦਾ ਨਹੀਂ ਰਿਹਾ ਆਸੇ ਪਾਸੇ, ਕਿਸੇ ਦੀ ਹੈ ਨਹੀਂ ਗਾ ਝੋਨਾ ਵੀ ਵੱਢਣ ਵਾਲਾ ਜਿਹਦੇ ਨਾਲ ਕੰਬਾਈਨ ਲੱਗੀ ਹੋਵੇ। ਆਹ ਸਾਹਮਣੇ ਵਾਲਾ ਅੱਜ ਹੁਣੀ ਵੱਢਿਆ ਗਿਆ ਘੰਟਾ ਕੁ ਪਹਿਲਾਂ। ਤੇ ਚਲੋ ਤੁਹਾਨੂੰ ਦਿਖਾਉਂਦੇ ਆ। ਆਹ ਸਾਡਾ ਖਾਲ ਹੈ ਤੇ ਹੁਣ ਆਪਾਂ ਚੱਲਦੇ ਆ, ਸਾਡੀ ਮੋਟਰ ਦਿਖਾਉਂਦੇ ਆ ਤੁਹਾਨੂੰ, ਉੱਥੇ ਕੀ ਕੁਛ ਲੱਗਿਆ। ਛੋਟਾ ਵੀ ਆਊਗਾ ਮਗਰ, ਆਇਆ ਨਹੀਂ ਹਜੇ, ਆ ਜਾਊਗਾ ਚਲੋ। ਤੇ ਆਹ ਸਾਡਾ ਖੇਤ ਹੈ ਜੀ। ਤੇ ਚਲੋ ਜੀ, ਤੁਹਾਨੂੰ ਦਿਖਾਉਂਦੇ ਆ ਸਾਡੀ ਮੋਟਰ, ਜਿੱਥੋਂ ਅਸੀਂ ਖੇਤਾਂ ਨੂੰ ਪਾਣੀ ਲਾਉਂਦੇ ਆ। ਤੇ ਆਹ ਦੇਖੋ ਜੀ, ਸਾਡੀ ਮੋਟਰ ਹੈ। ਤੇ ਇਹ ਹੈ ਜੀ ਤੂਤ। ਤੇ ਜਦੋਂ ਇਹਦੇ ਤੇ ਫਲ ਦੀ ਰੁੱਤ ਹੁੰਦੀ ਆ ਤੇ ਬਹੁਤ ਤੂਤੀਆਂ ਲੱਗਦੀਆਂ, ਬਹੁਤ ਮਿੱਠੀਆਂ, ਬਹੁਤ ਸਵਾਦ। ਤੇ ਆਹ ਦੇਖੋ, ਹਜੇ ਤਾਂ ਮੋਟਰ ਕੇ ਬੰਦ ਆ, ਫਿਰ ਹੁਣ ਫਸਲਾਂ ਵੱਢੀਆਂ ਗਈਆਂ ਨਾ ਤਾਂ ਕਰਕੇ। ਤੇ ਉਹ ਵੇਖੋ ਛੋਟਾ ਭੱਜਿਆ ਜਾਂਦਾ ਆ ਸੀ, ਉਹਨੂੰ ਆਏ ਪਤਾ ਨਹੀਂ ਸੀਗਾ, ਉਹਨੂੰ ਆਏ ਲੱਗਿਆ ਵੀ ਕਿਤੇ ਹੋਰ ਹੈਗੇ। ਆ ਆ ਗਿਆ। ਤੂੰ ਕੀ ਸੋਚਿਆ ਕਿੱਧਰ ਗਏ? ਕੀ ਸੋਚਿਆ ਕਿੱਧਰ ਗਏ?
ਮੈਂ ਕਿਹਾ ਪਿੱਛੇ ਫਿਰਦੇ ਹੋਣਗੇ।
ਅੱਛਾ। ਤੇ ਆ ਜੀ ਫੁੱਲਾਂ ਦਾ ਬੂਟਾ ਤੁਹਾਨੂੰ ਦਿਖਾਉਂਦੇ ਆ। ਇਹਨੂੰ ਕੀ ਕਿਹੜੇ ਫੁੱਲ ਆਂਦੇ ਹੁੰਦੇ ਆ ਇਹਨਾਂ ਨੂੰ ਸਮਝ?
ਪਤਾ ਨਹੀਂ।
ਆਹ ਦੇਖੋ ਕਿਹੜੇ ਫੁੱਲ ਆਂਦੇ ਹੁੰਦੇ ਆ। ਨਹੀਂ, ਲਾਲ ਫੁੱਲ ਨਹੀਂ ਕਹਿੰਦੇ ਹੁੰਦੇ ਇਹਨਾਂ ਨੂੰ, ਕਹਿੰਦੇ ਹੁੰਦੇ ਆ ਬੋਟਲ ਬੁਰਸ਼, ਬੋਟਲ ਬੁਰਸ਼ ਕਹਿੰਦੇ ਹੁੰਦੇ ਇਹਨਾਂ ਨੂੰ। ਤੇ ਆਹ ਦੇਖੋ ਅੱਗ ਲਾ ਰੱਖੀ ਕਿਸੇ ਨੇ ਹੈਂ।
ਹਾਂ।
ਆਹ ਮੈਂ ਤਾਂ ਬਾਲ ਭੱਲ ਗਿਆ।
ਹਾਂ, ਇੱਥੇ ਬਾਲ ਭਾਲੋ ਸੱਚ ਕੇ। ਬਸ ਕਿਉਂ ਨਹੀਂ ਖੇਡਦਾ ਤੂੰ?
ਮੈਂ ਖੇਡਣ ਨੂੰ ਮੈਂ ਬਾਲ ਭਲਾਉਣ ਨੂੰ ਕਿਹਾ।
ਹਾਂ, ਇੱਥੇ ਇਹ ਝੋਨੇ 'ਚ ਨਾ ਇਹਨਾਂ ਦੀਆਂ ਬੋਲਾਂ, ਆਹ ਜਦੋਂ ਵੀ ਕ੍ਰਿਕਟ ਖੇਡਦੇ ਡਿੱਗ ਪੈਂਦੀਆਂ। ਬਹੁਤ ਬੋਲਾਂ ਡਿੱਗ ਗਈਆਂ ਇਹਨਾਂ ਨੇ, ਤੇ ਹੁਣ ਜਦੋਂ ਸਾਰਾ ਝੋਨਾ ਵੱਢਿਆ ਗਿਆ, ਸਾਰੀਆਂ ਇੱਥੇ ਆ ਜਾਣਗੀਆਂ ਸਾਰੀਆਂ, ਫਿਰ ਹੁਣ ਇਕੱਠੀਆਂ ਕਰ ਲੈਣਗੇ ਇੱਥੋਂ। ਨਹੀਂ ਨਹੀਂ। ਤੇ ਆਹ ਦੇਖੋ, ਇਹ ਹੈ ਜੀ ਪਾਲਕ, ਆਹੋ ਸੌਰੀ, ਪਾਲਕ ਨਹੀਂ, ਸਰੋਂ ਸਾਗ ਵਾਲੀ। ਮੈਂ ਤਾਂ ਕੀ ਥਿਆ ਤੈਨੂੰ ਦਿਖਾਈ।
ਆਤਿਸ਼ਬਾਜ਼ੀ।
ਬੋਲਾਂ ਭਾਲ ਰਹੇ ਸੀ ਤੇ ਇਹਨਾਂ ਨੂੰ ਮਿਲ ਗਈ ਆਤਿਸ਼ਬਾਜ਼ੀ। ਤੇ ਚਲੋ ਜੀ, ਹੁਣ ਆਪਾਂ ਐਂਡ ਕਰਦੇ ਹਾਂ ਵੀਡੀਓ ਦਾ। ਤੇ ਜੇ ਵੀਡੀਓ ਪਸੰਦ ਆਈ ਤਾਂ ਕੀ ਕਰਨਾ ਹੈ?
ਲਾਈਕ, ਸਬਸਕ੍ਰਾਈਬ, ਸ਼ੇਅਰ।
ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ।